ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮੋਮਨ ਕਲਾਊਡ ਨਾਈਨ ਤੇ। ਅੱਜ ਦੀ ਇਹ ਵੀਡੀਓ ਬਹੁਤ ਹੀ ਛੋਟੀ ਜਿਹੀ ਵੀਡੀਓ ਹੋਣ ਜਾ ਰਹੀ ਹੈ, ਜਿਹਦੇ ਵਿੱਚ ਤੁਹਾਡੇ ਨਾਲ ਮੈਂ ਇੱਕ ਛੋਟੀ ਜਿਹੀ ਹੋਮ ਰੈਮੇਡੀ ਸ਼ੇਅਰ ਕਰਨ ਜਾ ਰਹੀ ਹਾਂ। ਅਕਸਰ ਅਸੀਂ ਦੇਖਦੇ ਹਾਂ ਕਿ ਛੋਟੇ ਬੱਚਿਆਂ ਦੇ ਵਿੱਚ, ਨਵਜੰਮੇ ਬੱਚਿਆਂ ਦੇ ਵਿੱਚ ਗੈਸ ਦੀ ਪ੍ਰੋਬਲਮ ਜਿਹੜੀ ਬੜੀ ਹੀ ਕਾਮਨ ਜਿਹੀ ਪ੍ਰੋਬਲਮ ਹੁੰਦੀ ਹੈ ਤੇ ਪੇਰੈਂਟਸ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਜਦੋਂ ਬੱਚੇ ਨੂੰ ਗੈਸ ਦੀ ਪ੍ਰੋਬਲਮ ਹੁੰਦੀ ਹੈ, ਕੋਲਿਕ ਹੁੰਦੀ ਹੈ ਤੇ ਬੱਚਾ ਬਹੁਤ ਜ਼ਿਆਦਾ ਰੋਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਸੀਂ ਕਰਨਾ ਕੀ ਹੈ? ਅਸੀਂ ਘਬਰਾਉਣਾ ਨਹੀਂ ਹੈ। ਇਹਦਾ ਇਲਾਜ ਬੜਾ ਹੀ ਆਸਾਨ ਜਿਹਾ ਸਾਡੇ ਘਰ ਦੇ ਵਿੱਚ ਹੀ ਮੌਜੂਦ ਹੈ, ਸਾਡੇ ਕਿਚਨ ਦੇ ਵਿੱਚ ਹੀ ਮੌਜੂਦ ਹੈ। ਤੁਸੀਂ ਕੀ ਕਰਨਾ ਹੈ? ਆਪਣੇ ਕਿਚਨ ਦੇ ਵਿੱਚੋਂ ਹਿੰਗ ਯੂਜ਼ ਕਰਨੀ ਹੈ ਬਸ। ਤੇ ਮੈਂ ਤੁਹਾਨੂੰ ਹੁਣ ਇਹ ਦੱਸਦੀ ਹਾਂ ਕਿ ਉਸ ਹਿੰਗ ਦਾ ਜਿਹੜੀ ਹੋਮ ਰੈਮੇਡੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਬਿਲਕੁਲ hundred percent safe and natural ਹੈ। ਇਨਫੈਕਟ ਮੈਂ ਖੁਦ ਆਪਣੇ ਬੱਚੇ ਦੇ ਉੱਤੇ, ਮੇਰਾ ਬੱਚਾ ਹੁਣ ਦੋ ਸਾਲ ਦਾ ਹੋ ਚੁੱਕਿਆ ਹੈ, ਮੈਂ ਅਜੇ ਤੱਕ ਆਪਣੇ ਬੱਚੇ ਦੇ ਉੱਤੇ ਇਹ ਰੈਮੇਡੀ ਜਿਹੜੀ ਟਰਾਈ ਕਰਦੀ ਹਾਂ। ਇਹਦੇ ਵਿੱਚ ਅਸੀਂ ਕੀ ਕਰਨਾ ਹੈ? ਅਸੀਂ ਹਿੰਗ ਦਾ ਯੂਜ਼ ਕਿੱਦਾਂ ਕਰਨਾ ਹੈ? ਅਸੀਂ ਹਿੰਗ ਦਾ ਇੱਕ ਪਤਲਾ ਜਿਹਾ ਇੱਕ ਅਸੀਂ ਘੋਲ ਬਣਾਉਣਾ ਹੈ ਤੇ ਇੱਥੇ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਅਸੀਂ ਇਹ ਬੱਚੇ ਨੂੰ ਔਰਲੀ ਨਹੀਂ ਦੇਣ ਜਾ ਰਹੇ, ਅਸੀਂ ਸਿਰਫ ਉਹਦੀ ਟੰਮੀ ਦੇ ਉੱਤੇ ਇਸ ਘੋਲ ਦੇ ਨਾਲ ਥੋੜੀ ਦੀ ਥੋੜੀ ਦੇਰ ਮਸਾਜ ਕਰਨੀ ਹੈ ਤੇ ਤੁਸੀਂ ਦੇਖੋਗੇ ਕਿ ਥੋੜੇ ਹੀ ਸਮੇਂ ਦੇ ਵਿੱਚ ਬੱਚੇ ਨੂੰ ਕਾਫੀ ਹੱਦ ਤੱਕ ਗੈਸ ਤੋਂ ਆਰਾਮ ਮਿਲੇ। ਥੋੜਾ ਜਿਹਾ ਕਟੋਰੀ ਦੇ ਵਿੱਚ ਤੁਸੀਂ ਗਰਮ ਪਾਣੀ ਲਓ ਤੇ ਉਹਦੇ ਵਿੱਚ ਚੁਟਕੀ ਭਰ ਹਿੰਗ ਮਿਕਸ ਕਰੋ। ਉਹਨੂੰ ਅੱਛੀ ਤਰ੍ਹਾਂ ਉਹਦੇ ਵਿੱਚ ਡਾਇਲਿਊਟ ਕਰਕੇ ਜਦੋਂ ਪ੍ਰੋਪਰ ਉਹਦੇ ਵਿੱਚ ਘੁਲ ਜਾਏ ਤਾਂ ਤੁਸੀਂ ਉਸ ਪਾਣੀ ਨੂੰ ਬੱਚੇ ਦੇ ਨੇਵਲ ਦੇ ਅਰਾਊਂਡ ਇੱਕ ਦੋ ਮਿੰਟ ਤੱਕ ਅੱਛੀ ਤਰ੍ਹਾਂ ਉਹਨੂੰ ਮਸਾਜ ਕਰੋ, ਉਹ ਏਰੀਏ ਨੂੰ ਚੰਗੀ ਤਰ੍ਹਾਂ ਮਸਾਜ ਕਰੋ ਤੇ ਤੁਸੀਂ ਫਿਰ ਉਹਨੂੰ ਛੱਡ ਦਿਓ। ਤੁਸੀਂ ਦੇਖੋਗੇ ਕਿ ਥੋੜੀ ਦੇਰ ਬਾਅਦ ਬੱਚੇ ਦੀ ਜਿਹੜੀ ਗੈਸ ਦੀ ਪ੍ਰੋਬਲਮ ਹੈਗੀ ਉਹ ਕਾਫੀ ਹੱਦ ਤੱਕ ਸੋਲਵ ਹੋ ਗਈ ਹੈ। ਮੈਂ ਇਹ ਰੈਮੇਡੀ ਖੁਦ ਆਪਣੇ ਬੱਚਿਆਂ ਦੇ ਉੱਤੇ ਟਰਾਈ ਕਰਦੀ ਆ ਰਹੀ ਹਾਂ ਤੇ ਮੈਨੂੰ ਲੱਗਾ ਕਿ ਅਗਰ ਇੰਨਾ ਅੱਛਾ, ਇੰਨਾ ਵਧੀਆ ਇਲਾਜ ਸਾਡੇ ਘਰ ਦੇ ਵਿੱਚ ਹੀ ਮੌਜੂਦ ਹੈ ਤੇ ਫਿਰ ਅਸੀਂ ਕਿਉਂ ਇਸ ਚੀਜ਼ ਨੂੰ ਲੈ ਕੇ ਪੈਨਿਕ ਹੋਣਾ ਹੈ, ਕਿਉਂ ਡਾਕਟਰ ਦੇ ਕੋਲ ਭੱਜਣਾ ਹੈ? ਤੇ ਮੈਨੂੰ ਲੱਗਾ ਕਿ ਇਹ ਚੀਜ਼ ਮੈਨੂੰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਹੋਰ ਜਿਹੜੀਆਂ ਮਦਰਸ ਹੈਗੀਆਂ ਨੇ ਉਹਨਾਂ ਦੀ ਹੈਲਪ ਵੀ ਹੋ ਸਕੇ। ਤੁਸੀਂ ਆਪਣੇ ਘਰ ਦੇ ਵਿੱਚ, ਅਗਰ ਤੁਹਾਡੇ ਘਰ 'ਚ ਛੋਟੇ ਬੱਚੇ ਨੇ, ਉਹਨਾਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਤੁਸੀਂ ਵੀ ਆਪਣੇ ਘਰ ਵਿੱਚ ਰੈਮੇਡੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਬੇਬੀ ਨੂੰ ਰਿਲੀਫ ਮਿਲਿਆ ਹੈ ਜਾਂ ਨਹੀਂ। ਬਟ ਡੈਫੀਨੇਟਲੀ ਮਿਲੇਗਾ, ਕਿਉਂਕਿ ਇਹ ਮੇਰਾ ਖੁਦ ਦਾ ਅਜ਼ਮਾਇਆ ਹੋਇਆ ਨੁਸਖਾ ਹੈ ਔਰ ਇਹ ਹੰਡਰਡ ਪਰਸੈਂਟ ਵਰਕ ਕਰਦਾ ਹੈ, ਬਿਲਕੁਲ ਨੈਚੁਰਲ ਹੈ, ਸੇਫ ਹੈ। ਉਮੀਦ ਕਰਦੀ ਹਾਂ ਕਿ ਛੋਟੀ ਜਿਹੀ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੋਵੇਗੀ। ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਹੋਰ ਪਿਆਰੀ ਪਿਆਰੀ ਵੀਡੀਓਜ਼ ਤੁਹਾਡੇ ਲਈ ਹੈਲਪਫੁਲ ਹੋ ਸਕਣ। ਅੱਜ ਲਈ ਲਈ ਬਸ ਸਿਰਫ ਇੰਨਾ ਹੀ।